ਤੇ ਹੁਣ ਤੁਹਾਨੂੰ ਇੱਕ ਅਜਿਹੇ ਸਿੱਖ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਤਨ ਮਨ ਦੇ ਨਾਲ ਸਿੱਖੀ ਦੀ ਸੇਵਾ ਹੁੰਦਾ ਹੈ। ਸਿੱਖੀ ਦੇ ਪ੍ਰਚਾਰ ਦੇ ਲਈ ਇਹ ਨੌਜਵਾਨ ਨੌਜਵਾਨਾਂ ਨੂੰ ਪੱਗ ਬੰਨ੍ਹਣੀ ਸਿਖਾਉਂਦਾ ਹੈ। ਮਨਜੀਤ singh ਨਾਮੀ ਇਸ ਨੌਜਵਾਨ ਨੇ ਹੁਣ ਤੱਕ ਬਾਰਾਂ ਸੌ ਪੰਜਾਹ ਨੌਜਵਾਨਾਂ ਨੂੰ ਪੱਗ ਬੰਨ੍ਹਣੀ ਸਿਖਾਈ ਹੈ।
ਇਹ ਸ਼ਖਸ ਕੇਵਲ ਪੰਜ ਮਿੰਟਾਂ ਵਿੱਚ ਹੀ ਹਰ ਤਰ੍ਹਾਂ ਦੀ ਪਗੜੀ ਆਪਣੇ ਸਿਰ ਤੇ ਸਜਾ ਸਕਦਾ ਹੈ। ਮਨਜੀਤ ਨਾਮੀ ਇਹ ਨੌਜਵਾਨ ਮਹਿਜ ਅਠਾਰਾਂ ਸਾਲਾਂ ਦਾ ਹੀ ਹੈ ਅਤੇ ਇਸ ਹੋਣਹਾਰ ਸਿੱਖ ਤੋਂ ਹੁਣ ਤੱਕ ਪਿਛਲੇ ਡੇਢ ਸਾਲਾਂ ਵਿੱਚ ਬਾਰਾਂ ਸੌ ਪੰਜਾਹ ਲੋਕ ਪਗੜੀ ਬੰਨ੍ਹਣੀ ਸਿੱਖ ਚੁੱਕੇ ਨੇ। ਸੋ ਹੁਣ ਤੁਸੀਂ ਵੀ ਤਿਆਰ ਹੋ ਜਾਓ ਮਨਜੀਤ ਦਾ ਹੁਨਰ ਦੇਖਣ ਲਈ। ਅੱਖਾਂ ਤੇ ਪੱਟੀ ਬੰਨ੍ਹ ਕੇ ਪੱਗ ਬੰਨ੍ਹ ਕੇ ਦਿਖਾਵੇਗਾ। ਇਹ ਨੌਜਵਾਨ ਸੇਵਾ ਕਰਕੇ ਸਿੱਖੀ ਨੂੰ ਬਚਾਉਣਾ ਚਾਹੁੰਦਾ ਹੈ। ਮਨਜੀਤ ਦਾ ਮੰਨਣਾ ਹੈ ਕਿ ਜੇਕਰ ਉਸ ਦੀ ਸੇਵਾ ਪ੍ਰਵਾਨ ਕਰ ਧਾਰਮਿਕ ਸੰਸਥਾ ਉਸ ਨੂੰ ਕੋਈ ਮੌਕਾ ਦੇਵੇ ਤਾਂ ਪਗੜੀ ਦੀ ਜਾਂਚ ਨਾ ਆਉਣ ਕਾਰਨ ਪਤਿਤ ਹੋ ਰਹੇ ਸਿੱਖਾਂ ਦੇ ਕੇਸ ਕਤਲ ਹੋਣ ਤੋਂ ਬਚਾ ਸਕਦਾ ਹੈ।
ਤੇ ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਮੈਂ ਡੇਢ ਸਾਲ ਦੇ ਵਿੱਚ ਹਜ਼ਾਰ ਬਾਰਾਂ ਸੌ ਦੇ ਕਰੀਬ ਸਟੂਡੈਂਟ ਨੂੰ ਸਿਖਲਾਈ ਦੇ ਸਕਦਾ, ਜੇ ਹਰ ਇੱਕ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਅਕੈਡਮੀਆਂ ਖੋਲ੍ਹੀਆਂ ਜਾਣ ਤੇ ਕਿਉਂ ਨਾ ਅਸੀਂ ਸਿੱਖੀ ਨੂੰ ਪ੍ਰਫੁੱਲਤ ਕਰ ਸਕੀਏ।
ਅਜੇ ਨਿੱਕੀ ਜਿਹੀ ਉਮਰ ਵਿੱਚ ਹੀ ਹਰ ਤਰ੍ਹਾਂ ਦੀ ਪਗੜੀ ਦਾ ਹੁਨਰ ਆਉਣਾ ਅਕਾਲ ਪੁਰਖ ਦੀ ਮਿਹਰ ਮੰਨੀ ਜਾ ਸਕਦੀ ਹੈ। ਪਰ ਜੇਕਰ ਧਾਰਮਿਕ ਸੰਸਥਾਵਾਂ ਅਜਿਹੇ ਨੌਜਵਾਨ ਨੂੰ ਸੇਵਾ ਦਾ ਮੌਕਾ ਦੇਣ ਤਾਂ ਧਰਮ ਪ੍ਰਚਾਰ ਦਾ ਕਾਰਜ ਵੀ ਇਹ ਸ਼ਖਸ ਬਖੂਬੀ ਨਿਭਾ ਸਕਦਾ ਹੈ। ਨਿਊਜ਼ ਡੈਸਕ ਤੋਂ ਜਸਵੀਰ singh ਦੇ ਨਾਲ ਇਰਵਿੰਦਰ ਆਹਲੂਵਾਲੀਆ, ਪੀਟੀਸੀ ਨਿਊਜ਼।